ਰਾਜਪੁਰਾ ਹਸਪੀਟਲ ਵਿੱਚ
ਕਿਉਂਕਿ ਸਾਥੀਓ, ਜੋ ਕਿ ਜਿਹੜਾ 8 ਤਰੀਕ ਨੂੰ ਆਪਣਾ ਜਿਹੜਾ ਜਥਾ ਸ਼ੰਭੂ ਬਾਰਡਰ ਤੋਂ ਜਿਹੜਾ ਜਾਣਾ ਹੈਗਾ, ਉਸ ਲਈ ਵਲੰਟੀਅਰ ਜਿਹੜੇ ਆਪਣੇ ਪੂਰੇ ਤਿਆਰ ਬਰ ਤਿਆਰ ਖੜੇ ਨੇਗੇ, ਕਿਉਂਕਿ ਚੰਦ ਸਮੇਂ ਦੇ ਵਿੱਚ ਹੀ ਜਿਹੜਾ ਆਪਣਾ ਕਾਫਲਾ ਹੈ, ਉਹ ਤੁਰਨ ਲੱਗਿਆ ਹੈਗਾ। ਇਸ ਕਰਕੇ ਆਪਾਂ ਸਾਰਿਆਂ ਨੂੰ ਇਹ ਜਿਹੜੀ ਸਰਕਾਰ ਪਰਸੈਪਸ਼ਨ ਬਣਾਉਂਦੀ ਹੈ ਵੀ ਇਹ
ਸ਼ਾਮਲ ਸਾਰੇ ਮੇਰੇ ਜੁਝਾਰੂ ਸਾਥੀਓ
ਧਿਆਨ ਨਹੀਂ ਕਰਦੇ ਇਸ ਗੱਲ ਦਾ, ਕਿਉਂਕਿ
ਅੱਜ ਵਾਲੇ ਮਰਜੀਵੜੇ ਜਥੇ ਦੇ ਵਿੱਚ ਸ਼ਾਮਲ ਹੋਏ
ਕਿ ਵੀ ਉੱਧਰ ਨਹੀਂ ਖੜਦੇ, ਇਸ ਕਰਕੇ
ਦੋ ਚਾਰ ਹਦਾਇਤਾਂ ਤੁਹਾਡੇ ਲਈ ਹੋਰ, ਬਾਹਲਾ ਟਾਈਮ ਨਹੀਂ ਲਾਉਣਾ।
ਸੋਸ਼ਲ ਮੀਡੀਆ ਦਿਖਾਉਣਾ ਚਾਹੁੰਦੇ ਆ।
ਤੁਹਾਡੀ ਇੱਛਾ ਸੀ ਵੀ ਸਾਡੇ ਜਥੇ ਨੂੰ ਪ੍ਰਧਾਨ ਜੀ ਆ ਕੇ ਰਵਾਨਗੀ ਰਵਾਨਾ ਕਰਨ।
ਪ੍ਰਸ਼ਾਦਾ ਵੀ ਜਿਹੜਾ ਸਵੇਰ ਤੋਂ 7 ਵਜੇ ਤੋਂ ਇਹ ਖੜੇ ਨੇਗੇ, ਇਹਨਾਂ ਨੂੰ ਹੁਣ ਲਾਈਨਾਂ ਦੇ ਵਿੱਚ ਹੀ ਪ੍ਰਸ਼ਾਦਾ ਜਿਹੜਾ ਉਹ ਛਕਾਇਆ ਜਾ ਰਿਹਾ ਖੜਿਆਂ ਨੂੰ ਹੀ, ਕਿਉਂਕਿ ਜਿਹੜੀ ਆਪਣੀ ਤਨਦੇਹੀ ਨਾਲ ਇਹ ਆਪਣੀ ਡਿਊਟੀ ਹੈ ਜਿਹੜੀ ਉਹ ਨਿਭਾ ਰਹੇ ਨੇਗੇ। ਇਸੇ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਕੰਧ ਤੇ ਲਿਖਿਆ ਪੜ੍ਹ ਲਵੇ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਜ਼ਬਰ ਸੈਂਟਰ ਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਨਾਲ ਰਲ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੀ ਆ।
ਮੇਰੀ ਗੱਲ ਨਹੀਂ ਸੁਣ ਰਹੇ।
ਕਿਉਂਕਿ
ਮੱਛੀ ਮਾਰ ਦੇਖੋ ਜੀ, ਗਾਜਰਾਂ ਨਾ ਵੇਚੋ। ਮੈਂ 2 ਮਿੰਟ ਹੀ ਬੋਲਣਾ, ਬਾਅਦ ਚ ਵੰਡ ਦਿਓ, ਤੁਹਾਨੂੰ ਗਾਲਾਂ ਦੇਣਗੇ। ਸਾਨੂੰ ਵੀ ਪਹਿਲੇ ਜਥੇ ਨੂੰ ਉਹਨਾਂ ਨੂੰ ਬਹੁਤ ਗਾਲਾਂ ਦਿੱਤੀਆਂ ਨੇ। ਉਹਨਾਂ ਦਾ ਗਾਲਾਂ ਦਾ ਜਵਾਬ ਤੁਸੀਂ ਨਾਅਰੇ ਰਾਹੀਂ ਦੇਣਾ। ਜਦੋਂ ਗਾਲ ਦੇਣਗੇ, ਤੁਸੀਂ ਕਿਹਾ ਕਰਨਾ ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਰਹਾਂਗੇ, ਇਹ ਉਹਨਾਂ ਦੀ ਗਾਲ ਦਾ ਜਵਾਬ ਹੋਊ। ਕਰਜ਼ਾ ਮਾਫੀ ਕਿਸਾਨਾਂ ਮਜ਼ਦੂਰਾਂ ਦੀ ਕਰਾ ਕੇ ਰਹਾਂਗੇ। ਕਾਰਪੋਰੇਟ ਪੱਖੀ ਜਿਹੜਾ ਬਿਜਲੀ ਐਕਟ ਹੈ, ਉਹ ਰੱਦ ਕਰਵਾ ਕੇ ਰੱਖਾਂਗੇ, ਰਹਾਂਗੇ। ਇਹ ਇਹਨਾਂ ਦਾ ਹੀ ਜਵਾਬ ਦੇਣਾ, ਕਿਉਂਕਿ ਜਿਹੜੀ ਮੀਡੀਆ, ਸਭ ਤਰ੍ਹਾਂ ਦਾ ਮੀਡੀਆ, ਪੰਜਾਬੀ ਮੀਡੀਆ, ਨੈਸ਼ਨਲ ਮੀਡੀਆ, ਸਾਰਾ ਮੀਡੀਆ ਉੱਥੇ ਹੋਊ, ਤੁਹਾਨੂੰ ਕਵਰ ਕਰੂਗਾ। ਜਦੋਂ ਉਹਨਾਂ ਦੀਆਂ ਗਾਲਾਂ ਦਾ ਜਵਾਬ ਤੁਸੀਂ ਨਾਅਰਿਆਂ ਰਾਹੀਂ ਦਿਓਗੇ, ਸਾਰੇ ਜਿਹੜੇ ਕਰੋੜਾਂ ਲੋਕਾਂ ਦੇ ਹਿੱਤ ਦੇ ਨਾਅਰੇ ਆ, ਤਾਂ ਉਹਨਾਂ ਦਾ ਇਸ ਤੋਂ ਵਧੀਆ ਜਵਾਬ ਕੋਈ ਨਹੀਂ ਹੋਣਾ।
ਚੈੱਕ ਕਰਕੇ ਹਰ ਇੱਕ
ਦੂਜੀ ਗੱਲ, ਅਸੀਂ ਉੱਥੇ ਪਹਿਲੇ ਜਥੇ ਨੇ ਇੱਕ ਹਿਸਾਬ ਨਾਲ ਮਰਜੀਵੜਾ ਜਥਾ ਕਿਹੋ ਜਿਹਾ ਹੁੰਦਾ, ਉਹਦਾ ਨਮੂਨਾ ਪੇਸ਼ ਕਰਤਾ। ਮੈਨੂੰ ਆ ਮੀਡੀਆ ਵਾਲੇ ਕਹਿੰਦੇ ਸੀ ਕਿ ਮਰਜੀਵੜੇ ਤਾਂ ਮਰ ਕੇ ਆਉਂਦੇ ਹੁੰਦੇ ਨੇ। ਮਰਜੀਵੜੇ ਦੀ ਅਰਥ ਇਹ ਹੈਗਾ ਵੀ ਮਰਨ ਨਹੀਂ, ਆਪਣੇ ਆਪ ਨੂੰ ਦੁਸ਼ਮਣ ਸਾਹਮਣੇ ਪੇਸ਼ ਕਰਨਾ। ਓਨਾ ਚਿਰ ਉਹਦੇ ਨਾਲ ਟੱਕਰ ਤੇ ਰਹਿਣਾ, ਬੈਠਣਾ ਨਾ। ਭਾਵੇਂ ਉਹ ਗੋਲਾ ਸਿੱਟੀ ਜਾਂਦੇ ਆ, ਸਪਰੇਅ ਕਰੀ ਜਾਂਦੇ ਆ, ਓਨਾ ਚਿਰ ਤੱਕ ਜਿੰਨਾ ਚਿਰ ਦਮ ਹੈਗਾ, ਓਨਾ ਚਿਰ ਜੱਦੋ-ਜਹਿਦ ਕਰੀ ਜਾਣਾ, ਭਿੜੀ ਜਾਣਾ। ਇਹ ਹੈ ਅਰਥ ਮਰਜੀਵੜੇ ਦਾ। ਇਹ ਪਹਿਲੇ ਵਾਲੇ ਜਥੇ ਨੇ ਉਹ ਨਮੂਨਾ ਦਿਖਾਤਾ, ਤੁਸੀਂ ਵੀਡੀਓ ਰਾਹੀਂ ਸਾਰਾ ਕੁਝ ਦੇਖ ਲਿਆ। ਉਸੇ ਤਰੀਕੇ ਨਾਲ ਉਹ ਜਿਹੇ ਮਰਜੀਵੜੇ ਬਣਨੇ ਆ।
ਤੀਜੀ ਗੱਲ ਹੈ ਜਿਹੜੀ, ਉਹ ਜਿਹੜੀ ਰੱਖਿਆ ਦੀ ਖਾਤਰ ਹੈ। ਮੇਰੇ ਹਿਸਾਬ ਦੇ ਨਾਲ ਜੇ ਤੁਹਾਡੇ ਕੋਲ ਜੇਬ ਦੇ ਵਿੱਚ ਬੋਤਲਾਂ ਹੋਣ ਛੋਟੀਆਂ ਪਾਣੀ ਵਾਲੀਆਂ, ਤੇ ਇੱਕ ਹੋਵੇ ਵੱਡਾ ਪਰਨਾ ਜਿਹੜਾ ਸਾਰੇ ਮੂੰਹ ਤੇ ਸਮੇਤ ਅੱਖਾਂ ਤੇ ਵੀ ਆ ਜਾਵੇ ਭਾਵੇਂ। ਜੇ ਐਨਕਾਂ ਹੈ ਨਹੀਂ ਤਾਂ ਅੱਖਾਂ ਸਮੇਤ ਆ ਜਾਓ, ਤੇ ਛਿੱਟੇ ਮਾਰੀ ਜਾਓ, ਉਹ ਸਾਰਿਆਂ ਨੂੰ ਸੇਫ ਰਹਿੰਦਾ। ਸੋ ਇਸ ਕਰਕੇ ਅੱਖਾਂ ਨੂੰ ਢੱਕਣ ਲਈ ਐਨਕ ਤੇ ਦੂਜਾ ਜਾਂ ਆਪਣਾ ਗਿੱਲਾ ਪਰਨਾ ਸਾਰਿਆਂ ਨਾਲੋਂ ਸੇਫ ਇਹ ਚੀਜ਼ ਹੈ। ਚੌਥੀ ਗੱਲ ਹੈ, ਆਪਣਾ ਕਹਿ ਦਿਓ ਹਾਕਮਾਂ ਨੂੰ, ਪ੍ਰੈਸ ਵਾਲਿਆਂ ਨੂੰ ਵੀ ਕਹਿ ਦਿਓ ਵੀ ਸਾਡਾ ਦਿੱਲੀ ਦੀ ਹਕੂਮਤ ਨਾਲ ਅਜੇ ਤੱਕ ਕੋਈ ਸਮਝੌਤਾ ਨਹੀਂ। ਵਿੱਚ ਕਹਿ ਰਹੇ ਨੇ ਵੀ ਸਮਝੌਤਾ ਹੋ ਗਈ, ਮੀਟਿੰਗ ਹੋ ਗਈ। ਨਾ ਕੋਈ ਮੀਟਿੰਗ ਹੈ ਤੇ ਨਾ ਕੋਈ ਸਮਝੌਤਾ ਓਨਾ ਚਿਰ ਤੱਕ। ਹੁਣ ਇਹ ਵੀ ਪੁੱਛਣਾ ਸੀਗਾ ਵੀ ਪਹਿਲੇ ਦਿਨ ਦੇ ਨਾਲ ਤੁਸੀਂ ਕਿੰਨਾ ਕੁ ਫਰਕ ਪੈ ਗਿਆ। ਮੈਂ ਦਾਅਵੇ ਨਾਲ ਕਹਿਣਾ, ਪਹਿਲੇ ਦਿਨ ਦੇ ਮਜੀਵੜੇ ਜਥੇ ਨੇ ਜੋ ਉੱਥੇ ਪੇਸ਼ਕਾਰੀ ਕੀਤੀ ਹੈ, ਉਹਨੇ ਮੋਦੀ ਦੀ ਇੱਕ ਜੜ ਪੱਟਤੀ ਪਹਿਲੇ ਦਿਨ ਹੀ। ਮੋਦੀ ਸਿਸਟਮ ਦੀ, ਮੋਦੀ ਹਕੂਮਤ ਦੀ ਦੂਜੀ ਜੜ, ਮੈਨੂੰ ਯਕੀਨ ਹੈ ਜਿਹਦੇ ਵਿੱਚ 80-85 ਦੇ ਲਗਭਗ ਮੇਰੀ ਬੀਕੇਯੂ ਕ੍ਰਾਂਤੀਕਾਰੀ ਦੇ ਯੋਧੇ ਹੈ, ਮੈਨੂੰ ਪੂਰੀ ਉਮੀਦ ਹੈ ਵੀ ਦੂਜੀ ਜੜ ਅੱਜ ਵਾਲੇ ਜਥੇ ਨੇ ਪੱਟ ਦੇਣੀ ਹੈ। ਅਸੀਂ ਜੇ 100-100 ਦਾ ਜਥਾ ਵੀ ਤੋਰਨਾ ਹੋਵੇ ਰੋਜ਼, ਤਾਂ 5000 ਸਾਡੇ ਕੋਲੇ ਪੱਕਾ ਕਾਡਰ ਹੈਗਾ ਸਾਰੇ ਜਥੇਬੰਦੀਆਂ ਦਾ। ਜੇ 100-100 ਤੋਰਨਾ ਹੋਵੇ 50 ਦਿਨ, 50 ਜਥੇ ਅਸੀਂ ਤੋਰ ਸਕਦੇ ਹਾਂ, ਕੋਈ ਰੌਲਾ ਨਹੀਂ। 50 ਤੋਂ ਵੱਧ ਉਹਦੀਆਂ ਜੜ੍ਹਾਂ ਨਹੀਂ ਹੋਣਗੀਆਂ। ਜਿੱਦਾਂ 50ਵਾਂ ਜਥਾ ਹੋਊਗਾ, ਉਹਦੀਆਂ ਸਾਰੀਆਂ ਜੜ੍ਹਾਂ ਮੋਦੀ ਦੀਆਂ ਪੱਟੀਆਂ ਜਾਣਗੀਆਂ। ਇਹ ਨੋਟ ਕਰ ਲਿਆ ਜਿਹੜੇ ਇੱਥੋਂ ਆਉਣਾ, ਸਰਕਾਰ ਨੋਟ ਕਰ ਲੈ, ਸਿਸਟਮ ਨੋਟ ਕਰ ਲੈ। ਤਿੰਨ ਹਦਾਇਤਾਂ ਹੋ ਗਈਆਂ, ਗਾਲ ਨਹੀਂ ਦੇਣੀ, ਗਿੱਲੇ ਪਰਨੇ ਨਾਲ ਆਪਣੀ ਰੱਖਿਆ ਕਰਨੀ ਹੈ, ਨਾਅਰਿਆਂ ਦਾ ਜਵਾਬ ਦੇਣਾ, ਕਹਿ ਦੇਣਾ ਵੀ ਲੜਾਂਗੇ ਅਸੀਂ, ਨਾ ਜਾਣਦਾ ਦਿੱਲੀ, ਪਰ ਦਿੱਲੀ ਕੂਚ ਸਾਡਾ ਬੰਦ ਨਹੀਂ ਹੋਊਗਾ। ਸੋ ਮੇਰੀ ਪਰਸੋਂ ਤੇ ਸਾਰੇ ਤੁਹਾਨੂੰ।